ਇੱਕ N R I ਦੇ ਨਾਲ ਕਹਿ ਸਕਦੇ ਆ ਇੱਕ ਤਰ੍ਹਾਂ ਦਾ ਫਰੋਡ ਹੋ ਗਿਆ।
ਮੇਰਾ ਕੀ ਕਸੂਰ ਹੈ? ਮੈਨੂੰ ਕੋਈ ਇਹਨਾਂ ਦਾ ਗਿਲਕੋ ਵਾਲੇ ਆ ਕੇ ਕਹਿ ਦੇਣ ਵੀ ਤੇਰਾ ਭਾਈ ਆਹ ਕਸੂਰ ਹੈ। ਮੈਂ ਟਰਸਟ ਕਰਕੇ ਤੁਹਾਡੀ ਇਨਵੈਸਟਮੈਂਟ ਕੀਤੀ, ਮੈਂ ਤੁਹਾਡੇ ਤੋਂ ਪਲਾਟ ਖਰੀਦੇ, ਮੈਂ ਉੱਥੇ ਬਾਉਂਡਰੀ ਕਰਤੀ। ਅੱਜ ਮੈਂ ਬਾਰਾਂ ਸਾਲ ਬਾਅਦ ਆ ਕੇ ਦੇਖ ਰਿਹਾ ਵੀ ਮੇਰੀ ਜ਼ਮੀਨ ਦੇ ਉੱਪਰ ਤਾਰਾਂ ਨਿਕਲ ਜਾਂਦੀਆਂ ਤੇ ਅੱਜ ਮੈਂ ਕਿਸੇ ਜੋਗਾ ਨਹੀਂ ਰਿਹਾ। ਦੂਜੇ ਲੋਕਾਂ ਨੂੰ ਵੀ ਕਹਾਂਗਾ, ਜੋ ਅੱਜ ਮੇਰੇ ਨਾਲ ਹੋ ਰਿਹਾ ਹੈ, ਇਹ ਕੱਲ੍ਹ ਨੂੰ ਧੱਕਾ ਕਿਸੇ ਨਾਲ ਵੀ ਹੋ ਸਕਦਾ। ਆਪਣੀ ਜਮ੍ਹਾਂ ਪੂੰਜੀ ਆਪਾਂ ਇੱਕ ਚੀਜ਼ ਤੇ ਲਗਾਉਂਦੇ ਆ, ਕੱਲ੍ਹ ਨੂੰ ਇਹ ਸੋਚ ਕੇ ਲਗਾਉਂਦੇ ਆ ਕਿ ਬੈਟਰ ਆਪਾਂ ਇੱਥੇ ਘਰ ਬਣਾ ਕੇ ਰਹਾਂਗੇ, ਜਾਂ ਆਪਾਂ ਇਨਵੈਸਟਮੈਂਟ ਪਰਪਸ ਦੇ ਤੌਰ ਤੇ ਵੀ ਲੈਂਦੇ ਆ ਕੋਈ ਚੀਜ਼, ਉਹ ਚੀਜ਼ ਤੁਹਾਡੀ ਦਸ ਸਾਲ 'ਚ, ਬਾਰਾਂ ਸਾਲ 'ਚ ਡਬਲ ਟ੍ਰਿਪਲ ਹੋ ਜਾਂਦੀ ਹੈ ਦੂਸਰੀ ਜਗ੍ਹਾ ਤੁਸੀਂ ਇਨਵੈਸਟ ਕਰਦੇ ਹੋ। ਅੱਜ ਮੇਰੀ ਉਹ ਚੀਜ਼ ਜ਼ੀਰੋ ਹੋ ਚੁੱਕੀ ਹੈ। ਵੱਡੀ ਗਲਤੀ ਕਰ ਲਈ। ਮੈਂ ਤਾਂ ਕਦੇ ਹੁਣ ਇਹੀ ਸੋਚਾਂ ਵੀ ਦੁਬਾਰਾ Punjab 'ਚ ਮੈਂ ਕੁਝ ਇਨਵੈਸਟ ਹੀ ਨਾ ਕਰਾਂ, ਨਾ ਮੈਂ Punjab ਕਨੀ ਨੂੰ ਮੂੰਹ ਕਰਾਂ। ਸਾਲ 'ਚ ਇੱਕ ਵਾਰ ਆਉਣਾ ਹੈ, ਦੋ ਵਾਰ ਆਉਣਾ ਹੈ, ਹੁਣ ਮੈਂ ਇੱਥੇ ਕੋਰਟ ਦੇ ਧੱਕੇ ਖਾਂਦੇ ਕੇਸ ਕਰਦਾ ਫਿਰਾਂ, ਉਹਨਾਂ ਦਾ ਮੈਨੂੰ ਕਦੋਂ ਰਿਜ਼ਲਟ ਮਿਲੇਗਾ? ਜੇ ਗਿਲਕੋ ਵਰਗੇ ਬੰਦੇ ਰਿਪਿਊਟਡ, ਮੈਂ ਕੋਈ ਇਹੋ ਜਿਹਾ ਕਿਤੇ ਘਟੀਆ ਬਿਲਡਰ ਤੋਂ ਕੋਈ ਚੀਜ਼ ਨਹੀਂ ਲਿੱਤੀ, ਇੱਕ ਰਿਪਿਊਟਡ ਬਿਲਡਰ ਤੋਂ ਚੀਜ਼ ਲਿੱਤੀ ਹੈ। ਜੇ ਇੱਕ ਰਿਪਿਊਟਡ ਬਿਲਡਰ ਨਹੀਂ ਤੁਹਾਡੀ ਸੁਣ ਰਿਹਾ ਅੱਜ ਦੀ ਡੇਟ 'ਚ, ਜਿਹਨੂੰ ਸੁਣਨਾ ਚਾਹੀਦਾ ਸੀ।
ਇੱਕ N R I ਦੇ ਨਾਲ ਕਹਿ ਸਕਦੇ ਆ ਇੱਕ ਤਰ੍ਹਾਂ ਦਾ ਫਰੋਡ ਹੋ ਗਿਆ। ਉਹ Punjab ਆਏ ਸੀ, Punjab ਆ ਕੇ ਉਹਨਾਂ ਨੇ ਆਪਣਾ ਘਰ ਬਣਾਉਣ ਦਾ ਸੋਚਿਆ ਕਿ ਮੈਂ ਆਪਣੇ ਮਾਂ-ਪਿਓ ਨੂੰ ਘਰ ਬਣਾ ਕੇ ਦੇਵਾਂ, ਆਪਣੇ ਬੱਚਿਆਂ ਨੂੰ ਇੱਕ ਵਧੀਆ ਜ਼ਿੰਦਗੀ ਦੇਵਾਂ, Punjab ਦੇ ਵਿੱਚ ਹੀ ਰਵਾਂ, ਪਰ ਉਹ ਇਸ ਵੇਲੇ ਦਰ-ਦਰ ਦੀ ਠੋਕਰ ਖਾ ਰਹੇ ਨੇ। ਇਸ ਤਪਦੀ ਗਰਮੀ ਦੇ ਵਿੱਚ ਕਦੀ ਕਿਸੇ ਦੇ ਦਫ਼ਤਰ ਜਾ ਰਹੇ ਨੇ, ਕਦੀ ਕਿਸੇ ਉੱਚ ਅਧਿਕਾਰੀ ਦੇ ਦਫ਼ਤਰ ਜਾ ਰਹੇ ਨੇ ਤੇ ਕਦੀ ਮੀਡੀਆ ਵਾਲਿਆਂ ਦੇ ਕੋਲ ਜਾ ਰਹੇ ਨੇ। ਉਹਨਾਂ ਦੇ ਕੋਲੋਂ ਜਾਣਦੇ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕਿੱਥੇ ਉਹਨਾਂ ਨੇ ਇਨਵੈਸਟਮੈਂਟ ਇਨਵੈਸਟਮੈਂਟ ਕੀਤੀ ਤੇ ਕੀ ਉਹਨਾਂ ਦੇ ਨਾਲ ਇਹ ਸਾਰਾ ਫਰੋਡ ਹੋਇਆ। ਤੇ ਗਿਲਕੋ ਦੇ ਵਿੱਚ ਤੁਸੀਂ ਇਹ ਪਲਾਟ ਖਰੀਦਿਆ, ਕੀ ਕਹਿਣਾ ਚਾਹੋਗੇ ਜਿਹੜੇ ਲੋਕ ਗਿਲਕੋ ਦੇ ਵਿੱਚ ਆ ਕੇ ਇਨਵੈਸਟਮੈਂਟ ਕਰ ਰਹੇ ਨੇ, ਕਿਉਂਕਿ ਇੱਕ ਕਾਫੀ ਨਾਮ ਆ Punjab ਦੇ ਵਿੱਚ ਪੂਰੇ, ਕਹਿ ਸਕਦੇ ਆ ਖਰੜ ਖਰੜ ਨੂੰ ਛੱਡ ਕੇ ਪੂਰੇ Punjab ਦੇ ਵਿੱਚ ਗਿਲਕੋ ਦਾ ਨਾਮ ਹੈ, ਕੀ ਕਹਿਣਾ ਚਾਹੋਗੇ ਤੇ ਤੁਹਾਡਾ ਐਕਸਪੀਰੀਅੰਸ ਕੀ ਆ?
ਦੇਖੋ ਸਰ, ਮੈਂ ਤਾਂ ਇਹੀ ਕਰੂੰਗਾ, ਜੋ ਐਕਸਪੀਰੀਅੰਸ ਮੇਰੇ ਨਾਲ ਹੋਇਆ ਹੈ, ਨਾ ਤਾਂ ਇਹਨਾਂ ਦੇ ਆਫਿਸ ਦਾ ਸਟਾਫ ਦਾ ਕੋਈ ਐਟੀਟਿਊਡ ਹੈ ਟੂਵਰਡ ਜਦੋਂ ਇਹਨਾਂ ਨੇ ਕੋਈ ਚੀਜ਼ ਵੇਚਤੀ ਹੈ, ਉਦੋਂ ਬਾਅਦ ਇਹਨਾਂ ਨੂੰ ਆਪਣੇ ਕਸਟਮਰ ਨਾਲ ਕੋਈ ਮਤਲਬ ਨਹੀਂ ਹੈ। ਕੋਈ ਇਹਨਾਂ ਨੇ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਗਿੱਲ ਸਾਹਿਬ ਨਾਲ ਵੀ ਮੇਰੀਆਂ ਅੱਠ ਦਸ ਮੀਟਿੰਗਾਂ ਹੋਈਆਂ, ਤਾਂ ਉਹਨਾਂ ਨੇ ਵੀ ਜੋ ਲਾਰੇ ਲਗਾਏ ਤੇ ਉਦੋਂ ਬਾਅਦ ਜੋ ਮੈਨੂੰ ਰਿਜ਼ਲਟ ਮਿਲਿਆ, ਅੱਜ ਮੈਂ ਤਾਂ ਸਾਰੀ ਜਿੰਨਾ ਵੀ ਲੋਕ ਹੈ ਜਿਨ੍ਹਾਂ ਨੇ ਇਨਵੈਸਟ ਕਰਨਾ ਹੈ, ਮੈਂ ਇੱਕ ਰਿਪਿਊਟਡ ਬਿਲਡਿੰਗ ਬਿਲਡਰ ਨਾਲ ਸੋਚ ਕੇ ਇਨਵੈਸਟਮੈਂਟ ਕੀਤੀ ਸੀ ਕਿ ਮੇਰੀ ਇਨਵੈਸਟਮੈਂਟ ਵੀ ਸੇਫ ਹੈ ਔਰ ਕੱਲ੍ਹ ਨੂੰ ਮੈਂ ਇੱਥੇ ਆਪਣਾ ਵਧੀਆ ਘਰ ਬਣਾ ਕੇ ਰਹਾਂਗਾ। ਵਧੀਆ ਇਹਨਾਂ ਦੀ ਪਹਿਲੀ ਜਿਹੜੀ ਪਹਿਲੀ ਗਿਲਕੋ ਹੈ, ਉਹਦੀ ਰੈਪੂਟੇਸ਼ਨ ਦੇਖ ਕੇ, ਸਾਰਾ ਕੁਝ ਸੋਚ ਸਮਝ ਕੇ ਮੈਂ ਇੱਥੇ ਇਨਵੈਸਟਮੈਂਟ ਕੀਤੀ ਤੇ ਅੱਜ ਮੈਨੂੰ ਉਹਦਾ ਕੀ ਮਿਲ ਰਿਹਾ, ਕੀ ਸਿਲਾ ਮਿਲ ਰਿਹਾ ਮੈਨੂੰ? ਅੱਜ ਮੈਨੂੰ ਸਿਰਫ ਪਰੇਸ਼ਾਨੀ ਤੋਂ ਇਲਾਵਾ ਹੋਰ ਕੁਝ ਨਹੀਂ ਮਿਲ ਰਿਹਾ। ਤਾਂ ਮੈਂ ਤਾਂ ਦੂਜੇ ਲੋਕਾਂ ਨੂੰ ਵੀ ਕਹਾਂਗਾ, ਜੋ ਅੱਜ ਮੇਰੇ ਨਾਲ ਹੋ ਰਿਹਾ ਹੈ, ਇਹ ਕੱਲ੍ਹ ਨੂੰ ਧੱਕਾ ਕਿਸੇ ਨਾਲ ਵੀ ਹੋ ਸਕਦਾ।
ਆਪਣੀ ਜਮ੍ਹਾਂ ਪੂੰਜੀ ਆਪਾਂ ਇੱਕ ਚੀਜ਼ ਤੇ ਲਗਾਉਂਦੇ ਆ, ਕੱਲ੍ਹ ਨੂੰ ਇਹ ਸੋਚ ਕੇ ਲਗਾਉਂਦੇ ਆ ਕਿ ਬੈਟਰ ਆਪਾਂ ਇੱਥੇ ਘਰ ਬਣਾ ਕੇ ਰਹਾਂਗੇ, ਜਾਂ ਆਪਾਂ ਇਨਵੈਸਟਮੈਂਟ ਪਰਪਸ ਦੇ ਤੌਰ ਤੇ ਵੀ ਲੈਂਦੇ ਆ ਕੋਈ ਚੀਜ਼, ਉਹ ਚੀਜ਼ ਤੁਹਾਡੀ ਦਸ ਸਾਲ 'ਚ, ਬਾਰਾਂ ਸਾਲ 'ਚ ਡਬਲ ਟ੍ਰਿਪਲ ਹੋ ਜਾਂਦੀ ਹੈ, ਦੂਸਰੀ ਜਗ੍ਹਾ ਤੁਸੀਂ ਇਨਵੈਸਟ ਕਰਦੇ ਹੋ। ਅੱਜ ਮੇਰੀ ਉਹ ਚੀਜ਼ ਜ਼ੀਰੋ ਹੋ ਚੁੱਕੀ ਹੈ। ਠੀਕ ਹੈ।
ਇੱਕ ਐਨ ਆਰ I ਹੋਣ ਦੇ ਨਾਤੇ ਤੁਸੀਂ ਕੀ ਸੋਚਦੇ ਹੋ?
ਮੈਂ ਤਾਂ ਸਰ ਇਹੀ ਆਪਣੀ ਤਾਂ ਹੁਣ ਇਹੀ ਦਿਮਾਗ 'ਚ ਆਉਂਦਾ ਵੀ ਬਹੁਤ ਵੱਡੀ ਗਲਤੀ ਕਰ ਲਈ, ਵੱਡੀ ਗਲਤੀ ਕਰ ਲਈ। ਮੈਂ ਤਾਂ ਕਦੇ ਹੁਣ ਇਹੀ ਸੋਚਾਂ ਵੀ ਦੁਬਾਰਾ Punjab 'ਚ ਮੈਂ ਕੁਝ ਇਨਵੈਸਟ ਹੀ ਨਾ ਕਰਾਂ, ਨਾ ਮੈਂ Punjab ਕਨੀ ਨੂੰ ਮੂੰਹ ਕਰਾਂ, ਕਿਉਂਕਿ ਕੋਈ ਸੁਣਵਾਈ ਹੀ ਨਹੀਂ ਹੈ, ਪ੍ਰਸ਼ਾਸਨ 'ਚ ਕੋਈ ਸੁਣਵਾਈ ਨਹੀਂ ਹੈ। ਹੁਣ ਇਹਨਾਂ ਦਾ ਕੋਈ ਇਹੋ ਜਿਹਾ ਨਹੀਂ ਵੀ ਮੈਂ ਕੱਲ੍ਹ ਨੂੰ ਕੇਸ, ਮੈਂ ਸਾਲ 'ਚ ਇੱਕ ਵਾਰ ਆਉਣਾ ਹੈ, ਦੋ ਵਾਰ ਆਉਣਾ ਹੈ, ਹੁਣ ਮੈਂ ਇੱਥੇ ਕੋਰਟ ਦੇ ਧੱਕੇ ਖਾਂਦੇ ਕੇਸ ਕਰਦਾ ਫਿਰਾਂ, ਉਹਨਾਂ ਦਾ ਮੈਨੂੰ ਕਦੋਂ ਰਿਜ਼ਲਟ ਮਿਲੇਗਾ? ਤਾਂ ਆਪਾਂ ਨੂੰ ਕੁਝ ਸਮਝ ਨਹੀਂ ਆ ਰਿਹਾ। ਮਤਲਬ ਉਹੀ ਹੈ ਵੀ ਹੁਣ ਬੜੀ ਗਲਤੀ ਹੋਈ ਹੈ, ਲੇਕਿਨ ਮੈਂ ਅੱਗੇ ਲੋਕਾਂ ਨੂੰ ਜ਼ਰੂਰ ਅਗਾਹ ਕਰਨ ਦੀ ਕੋਸ਼ਿਸ਼ ਕਰਦਾ ਵੀ ਮੇਰੇ ਵੀਰੋ, ਭੈਣ ਭਾਈਓ, ਆਪਣਾ ਦੇਖ ਕੇ ਇਨਵੈਸਟ ਕਰੋ। ਜੇ ਗਿਲਕੋ ਵਰਗੇ ਬੰਦੇ ਰਿਪਿਊਟਡ, ਮੈਂ ਕੋਈ ਇਹੋ ਜਿਹਾ ਕਿਤੇ ਘਟੀਆ ਬਿਲਡਰ ਤੋਂ ਕੋਈ ਚੀਜ਼ ਨਹੀਂ ਲਿੱਤੀ, ਇੱਕ ਰਿਪਿਊਟਡ ਬਿਲਡਰ ਤੋਂ ਚੀਜ਼ ਲਿੱਤੀ ਹੈ। ਜੇ ਇੱਕ ਰਿਪਿਊਟਡ ਬਿਲਡਰ ਨਹੀਂ ਤੁਹਾਡੀ ਸੁਣ ਰਿਹਾ ਅੱਜ ਦੀ ਡੇਟ 'ਚ, ਜਿਹਨੂੰ ਸੁਣਨਾ ਚਾਹੀਦਾ ਸੀ।
Punjab ਦੇ ਸੀਐਮ ਬਹੁਤ ਐਨ ਆਰ ਆਈਆਂ ਦਾ ਕਹਿੰਦੇ ਨੇ ਕਿ ਐਨ ਆਰ ਆਈ ਨੂੰ ਕੋਈ ਤੰਗੀ ਨਹੀਂ ਆਉਣ ਦੇਵਾਂਗਾ Punjab ਦੇ ਵਿੱਚ।
ਜੀ।
ਜੇ ਭਗਵੰਤ ਮਾਨ ਸਾਹਿਬ ਤੱਕ ਤੁਹਾਡੀ ਗੱਲ ਪਹੁੰਚਦੀ ਹੈ ਤਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਨਸਾਫ ਮੰਗਦਾ ਸਰ, ਭਗਵੰਤ ਮਾਨ ਸਾਹਿਬ ਤੋਂ, ਸਰਕਾਰ ਤੋਂ, Punjab ਸਰਕਾਰ ਤੋਂ ਇਨਸਾਫ ਮੰਗਦਾ। ਮੈਨੂੰ ਇਨਸਾਫ ਕਰਾ ਕੇ ਦਿਓ, ਫਿਰ ਤਾਂ ਮੈਂ ਮੰਨਾਂ। ਗੱਲਾਂ ਕਰਨ ਨਾਲ ਕੀ ਹੁੰਦਾ ਵੀ ਹਾਂ ਐਨ ਆਰ ਆਈ ਨੂੰ ਆਹ ਕਰਨਾ, ਉਹ ਕਰਨਾ, ਉਹਦੇ ਨਾਲ ਕੀ ਹੈ? ਆ ਤੁਹਾਡੇ ਸਾਹਮਣੇ ਐਗਜ਼ਾਮਪਲ ਪਈ ਹੈ। ਮੇਰਾ ਕੀ ਕਸੂਰ ਹੈ? ਮੈਨੂੰ ਕੋਈ ਇਹਨਾਂ ਦਾ ਗਿਲਕੋ ਵਾਲੇ ਆ ਕੇ ਕਹਿ ਦੇਣ ਵੀ ਤੇਰਾ ਭਾਈ ਆਹ ਕਸੂਰ ਹੈ। ਮੇਰਾ ਕਸੂਰ ਇਹੀ ਹੈ ਨਾ, ਮੈਂ ਟਰਸਟ ਕਰਕੇ ਇੱਕ ਬਿਲਡਰ ਤੇ, ਮੈਂ ਟਰਸਟ ਕਰਕੇ ਤੁਹਾਡੀ ਇਨਵੈਸਟਮੈਂਟ ਕੀਤੀ, ਮੈਂ ਤੁਹਾਡੇ ਤੋਂ ਪਲਾਟ ਖਰੀਦੇ, ਮੈਂ ਉੱਥੇ ਬਾਉਂਡਰੀ ਕਰਤੀ। ਅੱਜ ਮੈਂ ਬਾਰਾਂ ਸਾਲ ਬਾਅਦ ਆ ਕੇ ਦੇਖ ਰਿਹਾ ਵੀ ਮੇਰੀ ਜ਼ਮੀਨ ਦੇ ਉੱਪਰ ਤਾਰਾਂ ਨਿਕਲ ਜਾਂਦੀਆਂ ਤੇ ਅੱਜ ਮੈਂ ਕਿਸੇ ਜੋਗਾ ਨਹੀਂ ਰਿਹਾ। ਠੀਕ ਹੈ ਨਾ?
ਸੋ ਇਹ ਜਿਹੜੇ ਐਨ ਆਰ ਆਈ ਅਮਰੀਕਾ ਤੋਂ ਆਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਗਿਲਕੋ ਵਾਲਿਆਂ ਨੇ ਇੱਕ ਵੱਡਾ, ਕਹਿ ਸਕਦੇ ਹਾਂ, ਇੱਕ ਫਰੋਡ ਕਰ ਦਿੱਤਾ ਹੈ। ਭਗਵੰਤ ਮਾਨ ਸਾਹਿਬ ਤੱਕ ਜੇ ਇਹ ਗੱਲ ਪਹੁੰਚਦੀ ਹੈ ਤਾਂ ਉਹ ਕਹਿ ਰਹੇ ਨੇ ਕਿ ਮੈਨੂੰ ਮੇਰਾ ਬਣਦਾ ਇਨਸਾਫ ਦਿੱਤਾ ਜਾਵੇ। ਗੱਲਾਂ ਤਾਂ ਕੀਤੀਆਂ ਜਾਂਦੀਆਂ ਨੇ ਕਿ ਐਨ ਆਰ ਆਈ ਨੂੰ ਅਸੀਂ ਪ੍ਰੋਪਰ ਇੱਥੇ ਸਰਵਿਸਿਜ਼ ਦੇਵਾਂਗੇ, ਕੋਈ ਵੀ ਉਹਨਾਂ ਦੇ ਨਾਲ ਧੱਕਾ ਨਹੀਂ ਹੋਣ ਦੇਵਾਂਗੇ, ਪਰ ਉਹਨਾਂ ਦਾ ਕਹਿਣਾ ਹੈ ਹੁਣ ਦੇਖਣ ਵਾਲੀ ਗੱਲ ਹੋਵੇਗੀ ਕਿ ਮੈਨੂੰ ਇਨਸਾਫ ਮਿਲਦਾ ਹੈ ਜਾਂ ਨਹੀਂ।